ਹਣ ਤੱਕ ਕਿੱਕਲੀ ਤਲੀਰ ਦੀ ਹਣ ਤੱਕ ਕਿੱਕਲੀ ਤਲੀਰ ਦੀ ਗੱਲ ਬਣਦੀ ਨਹੀਂ ਸੁਖਵੀਰ ਦੀ ਠੀਕ ਹੈ ਨਾ ਚਿੱਟਾ ਮੇਰੇ ਭਾਈ ਦਾ ਉਹਨੂੰ ਆਪ ਹੀ ਫਸਾਈਦਾ ਹੁਣ ਉਹਦੇ ਨਾਲ ਮੁਲਾਕਾਤ ਕਰਨ ਨਾ ਭੇਜਾਈਦਾ ਇਹ ਬਣਾਤੇ ਹੈ ਮੰਤਰੀ ਮੁੱਖ ਮੰਤਰੀ ਤੁਸੀਂ ਬਣਾਤੇ ਕਾਂਗਰਸੀ ਕਾਲੀ ਸੀਐਮ ਹੌਸ ਦੇ ਅੰਦਰੋਂ ਕੁੰਡੇ ਬੰਦ ਕਰ ਲੈ ਕਹਿੰਦੇ ਪਬਲਿਕ ਨਾ ਆ ਜੇ ਕੁੰਡੇ ਲਾ ਦਿਓ ਅੰਦਰੋਂ ਲਾਤੇ ਕੈਪਟਨ ਸਾਹਿਬ ਨੇ ਲਾ ਲੇ ਬਲ ਸਾਹਿਬ ਨੇ ਲਾ ਲੇ ਸੁਖਵੀਰ ਹੋਰੀ ਸਾਹਿਬ ਆਪਦੇ ਉਹਦੇ ਮੈਲਾ ਚ ਵੜ ਗਏ ਤੇ ਪੌਣੇ ਪੰਜ ਸਾਲ ਬਾਅਦ ਅਫਸਰ ਆਏ ਉਹ ਕਹਿੰਦੇ ਜੀ ਵੋਟਾਂ ਮੰਗਣ ਦਾ ਟਾਈਮ ਆ ਗਿਆ ਲੋਕਾਂ ਕੋਲ ਜਾਣਾ ਪੈਣਾ ਹੈ ਕਹਿੰਦੇ ਖੋਲੋ ਗੇਟ ਫਿਰ ਗੇਟ ਖੋਲ ਲਿਆ ਪਰ ਦਰਵਾਜ਼ਾ ਨਾ ਖੁੱਲੇ ਉਹ ਕੁੰਡਾ ਤਾਂ ਖੋਲ ਲਿਆ ਦਰਵਾਜ਼ਾ ਨਾ ਖੁੱਲੇ ਉਹ ਕਹਿੰਦੇ ਲੱਕੜ ਨਾ ਫੁੱਲਗੀ ਹੋਵੇ ਮੀਂਹ ਮੂ ਵੀ ਪੈ ਨੇ ਕਾਫੀ ਕਹਿੰਦੇ ਨਹੀਂ ਲੱਕੜ ਤਾਂ ਨਹੀਂ ਖੁੱਲੀ ਥੱਲੇ ਬੇਲ ਲੱਗੀ ਜੀ ਬਿਲ ਲੇ ਇਹਨੂੰ ਖੋਲਦਾ ਕਿਉਂ ਨਹੀਂ ਬਾਅਦ ਪਤਾ ਲੱਗਿਆ ਕਿਸੇ ਅਫਸਰ ਨੇ ਬਾਹਰੋਂ ਦੱਸਿਆ ਇਹ ਕਹਿੰਦਾ ਜੀ ਲੋਕ ਬਾਹਰੋਂ ਲਾਗੇ ਉਹ ਕਹਿੰਦੇ ਅੰਦਰ ਹੀ ਰੋ ਹੁਣ ਤੁਸੀਂ ਕੋਈ ਕੋਈ ਵਿਰੋਧੀ ਧਿਰ ਵਾਲਾ ਪੱਖ ਨਿਭਾਇਆ ਕੋਈ ਕਦੇ ਕਦੇ ਕੋਈ ਪਾਰਲੀਮੈਂਟ ਚ ਆਉਂਦੇ ਔਥੇ ਵਿਧਾਨ ਸਭਾ ਚ ਆਪ ਬੋਲ ਕੇ ਨਿਕਲ ਜਾਂਦੇ ਆ ਮੈਂ ਜਿੰਦਾ ਲੈ ਗਿਆ ਸੀ ਕੁੰਜ ਮੈਂ ਸਪੀਕਰ ਸਾਹਿਬ ਦੇ ਤੇ ਮੈਂ ਕਹਿੰਦਾ ਜੀ ਅੰਦਰੋਂ ਜਿੰਦਾ ਲਾਓ ਏ ਆਪ ਬੋਲ ਕੇ ਚਰੇ ਜਾਂਦੇ ਹੋ ਸਾਨੂੰ ਵੀ ਸੁਣਾਓ ਇਹਨੂੰ ਕੋ ਬੇ ਇੱਥੇ ਖੜੋ ਖੜੋ ਬੈਠੋ ਕਿਕਲੀਆਂ ਤਾਂ ਇਹਨਾਂ ਦੀ ਪੈ ਗਈਆਂ ਹੋਣਾ ਕ੍ਰਿਆ ਕਾਦੀ ਇਸ ਨਾਲ ਦੀ ਹੁਣ ਤਾਂ ਕਿੱਕਲੀ ਤਲੀਰ ਦੀ ਹੁਣ ਤਾਂ ਕਿੱਕਲੀ ਤਲੀਰ ਦੀ ਗੱਲ ਬਣਦੀ ਨਹੀਂ ਸੁਖਵੀਰ ਦੀ ਠੀਕ ਹੈ ਨਾ ਚਿੱਟਾ ਮੇਰੇ ਭਾਈ ਦਾ ਉਹਨੂੰ ਆਪ ਹੀ ਫਸਾਈਦਾ ਹੁਣ ਉਹਦੇ ਨਾਲ ਮੁਲਾਕਾਤ ਕਰਨ ਨਾ ਭੇਜਾਈਦਾ ਠੀਕ ਹੈ ਕੋਈ ਕੋਈ ਮੈਨਾਂ ਦਾ ਦਰ ਦਰ ਸੁਬੀਰਾ ਆਪਾ ਜਿੰਦਾਬਾਦ ਸੁਬੀਰਾ ਤੁਹਾਡਾ ਜਿਹੜਾ ਜੋਸ਼ ਦੇਖ ਕੇ ਅੱਜ ਮੈਨੂੰ ਦੇਖੋ ਪਤਾ ਕੀ ਹੈ ਮੈਨੂੰ ਕਈ ਵਾਰੀ ਅੱਜ ਵੀ ਬਹੁਤ ਸਾਰੇ ਫੋਨ ਆਏ ਕਹਿੰਦੇ ਜੀ ਅੱਜ ਤਾਂ ਫਿਰ ਘਰੇ ਆਉਂਗੇ ਮੈਂ ਕਹਾਂ ਜੀ ਜਿਹੜੇ ਕੰਮ 'ਚ ਪੈ ਗਏ ਨਾ ਇਹ ਘਰੇ ਬੈਠਣ ਵਾਲਾ ਕੰਮ ਨਹੀਂ ਇਹਦਾ ਉਹ ਤਾਂ ਇਹ ਇਹ ਮੈਂ ਕਹਾਂ ਜੀ ਜਦੋਂ ਲੋਕ ਨਹੀਂ ਸਾਡੇ ਕਰਕੇ ਸੌਂਦੇ ਫਿਰ ਅਸੀਂ ਉਹਨਾਂ ਕਰਕੇ ਕਿਵੇਂ ਸੌ ਜਾਾਂਗੇ ਅਸੀਂ ਲੋਕਾਂ ਦੇ ਨਾਲ ਆ ਹਰ ਵਕਤ ਨਾਲ ਆ ਕੋਈ ਦਿਨ ਹੋਵੇ ਕੋਈ ਤਿਹਾੜ ਹੋਵੇ ਜਿੱਥੇ ਲੋਕ ਖੜੇ ਨੇ ਅਸੀਂ ਨਾਲ ਲੋਕਾਂ ਦੇ ਖੜਾਂਗੇ ਸੋ ਅਸੀਂ ਅੱਜ ਇੱਥੇ ਆਏ ਆ ਇਹ ਕਹਿਣ ਲਈ ਆਏ ਆ ਕਿ ਤੁਹਾਡੇ ਤੇ ਬਹੁਤ ਮਾਣ ਹੈ ਸਾਨੂੰ ਤੁਹਾਡੇ ਤੇ ਯਕੀਨ ਹੈ ਸਾਨੂੰ ਬਾਕੀ ਆਪਾਂ ਲੜਨਾ ਨਹੀਂ ਕੋਈ ਕਮੈਂਟਾ ਕਮੁੰਟਾ ਚ ਵੀ ਨਹੀਂ ਲੜਨਾ ਜੇ ਕੋਈ ਕਹਿੰਦਾ ਨਾ ਵੀ ਤੁਸੀਂ ਹਾਰੋਗੇ ਕਹਾਂ ਧੰਨਵਾਦ ਜੀ ਕਹ 14 ਤਰੀਕ ਨੂੰ ਦੇਖ ਲਾ ਕੇ ਬਸ ਇੰਨਾ ਕਹਿ ਲਿਆ ਕਰੋ ਕਾਨੂੰ ਲੜਨਾ ਪਏ ਤਾਂ ਦੇਖੋ ਇਹ ਤਾਂ ਲੜਨ ਨੂੰ ਫਿਰਦੇ ਆ ਇਹ ਤਾਂ ਲੜਨ ਨੂੰ ਫਿਰਦੇ ਪਤਾ ਕੀ ਹੈ ਦੇਖੋ ਜਿਹੜਾ ਮਾੜਾ ਪਹਿਲਵਾਨ ਹੁੰਦਾ ਉਹਨੂੰ ਪਤਾ ਹੁੰਦਾ ਮੈਂ ਅੱਜ ਟਹਿ ਜਾਣਾ ਜਦੋਂ ਉਹਨੂੰ ਪਤਾ ਹੁੰਦਾ ਮੈਂ ਥੱਕਿਆ ਪਿਆ ਮੈਂ ਟਹਿ ਜਾਣਾ ਹੁਣ ਮੈਂ ਹਾਰ ਜਾਣੀ ਛਿੰਝ ਉਹਨਾਂ ਦੂਜੇ ਪਹਿਲਵਾਨ ਦੇ ਪੰਨ ਤੇ ਦੰਦੀ ਵੱਢਣ ਲੱਗ ਜਾਂਦਾ ਕਦੇ ਉਹਨੂੰ ਉਹਦੇ ਮੂੰਹੇ ਘਰੂਟ ਮਾਰਨ ਲੱਗ ਜਾਂਦਾ ਇਹ ਤਾਂ ਘਰੂਟਾ ਘਰਾਟਾ ਤੇ ਆਏ ਹੋਏ ਹੁਣ ਵੀ ਇਹਨਾਂ ਨੂੰ ਯਾਰ ਕਿਵੇਂ ਭੜਕਾਈਏ ਆਪਾਂ ਪਰ ਕਰਾਣੀ ਬਿਲਕੁਲ ਸ਼ਾਂਤ ਰਹਿਣਾ ਨੌਜਵਾਨ ਮੁੰਡੇ ਸਾਡੇ ਸਾਥ ਸ਼ਾਂਤ ਰਹਿਣਾ ਕੁਝ ਸੋਸ਼ਲ ਮੀਡੀਆ ਤੇ ਨਹੀਂ ਲੜਨਾ ਕਤੇ ਇਥੇ ਆਉਂਦੇ ਹੋਣ ਜਾਂਦੇ ਹੋਣ ਪਰਾਂ ਦੀ ਲੰਗ ਜੋ ਮੇਰਾ ਮੱਥੇ ਲੱਗੇ ਮਾੜਿਆ ਯਾਰ ਆ ਹੁਣ ਤੁਸੀਂ ਦੇਖੋ ਆ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਚੜ ਜਾਣ ਸਾਰ 11 ਤਰੀਕ ਨੂੰ ਨਾ ਤੋੱਕ ਕੇ ਭਾਈ ਗੁਰੂ ਦਾ ਨਾਮ ਲੈ ਕੇ ਜਾਣ ਸਾਰ ਚਾੜੂ ਵਾਲਾ ਚੋਣ ਨਿਸ਼ਾਨ ਤੱਕ ਕੇ ਆਜੋ ਵਾਪਸ ਹੋਰ ਇਧਰ ਉਧਰ ਵਾਲੇ ਚੋਣ ਨਿਸ਼ਾਨ ਦੇਖਿਓ ਬੇਨਾ ਨਹੀਂ ਤਾਂ ਚਿੱਟਾ ਜਾਂ ਕਾਲਾ ਮੋਤੀਆ ਉਤਰ ਸਕਦਾ ਕਾਂਚ ਐਡੇ ਐਡੇ ਨੈਸ਼ ਨੇ ਹਾਂ ਇਹ ਦੱਸ ਦਿਓ ਮੈਂ ਨਾ ਕਿਤੇ ਕਿਤੇ ਮਾਵਾ ਭੈਣਾਂ ਨੂੰ ਵੀ ਦੱਸ ਦਿਓ ਕਿ ਤੇ ਇੰਨੀਆਂ ਕਰਾ ਲੀਏ ਇਹਨਾਂ ਨੇ ਸਾਰਾ ਪੰਜਾਬ ਨੁੱਟ ਕੇ ਖਾ ਲਿਆ ਇਹਨਾਂ ਨੇ ਬਸ 11 ਤਰੀਕ ਨੂੰ ਵੋਟਾਂ ਪਾਉਣੀਆਂ 11 ਤਰੀਕ ਤੱਕ ਦੇਖੋ ਆਪਾਂ ਜਿੰਨਾ ਚਿਰ ਰੀਵੈਂਜ ਨਹੀਂ ਵੱਜਦੇ ਉਹਨਾਂ ਚਿਰ ਆਪਾਂ ਇਹ ਨਹੀਂ ਸਮਝਣਾ ਕਿ ਅਸੀਂ ਜੁੱਤਕੇ ਚੱਕ ਹੋਰ ਦੇਖੋ ਹਰੇਕ ਪਾਰਟੀ ਨੂੰ ਆਪਣਾ ਆਪਣਾ ਹੱਕ ਹੈ ਜੋਰ ਲਾਉਣ ਦਾ ਜਿਵੇਂ ਮਰਜ਼ੀ ਜਿਹੜੇ ਮਰਜ਼ੀ ਤਰੀਕੇ ਜੋ ਕਾਨੂੰਨ ਦੇ ਬਿਧਾਵ ਕੋਨ ਨੂੰ ਖੁੱਲ ਮਿਲੀ ਹੈ ਉਹਦੇ ਨਾਲ ਕੋ ਕਰਨ ਪ੍ਰਚਾਰ ਕਿਸੇ ਤੇ ਨਿੱਜੀ ਤੌਰ ਤੇ ਨਾ ਕੋਈ ਕਮੈਂਟ ਕਰਨ ਵੀ 11 ਤਰੀਕ ਨੂੰ ਵੋਟਾਂ ਪਾ ਕੇ 14 ਤਰੀਕ ਨੂੰ ਇਹ ਹਜੇ ਵੇਲੇ ਤੱਕ ਤਾਂ ਕੰਮ ਨਿਭੜ ਜਾਊਗਾ ਕਿਉਂਕਿ ਇੱਕੋ ਪਾਸੇ ਵਾਲੀ ਇਹ ਵੋਟਾਂ ਗਿਣਨੀਆਂ ਹੋਣਗੀਆਂ ਦੂਜੇ ਪਾਸੇ ਤਾਂ ਹੋਣੀ ਹੀ ਨਹੀਂ ਠੀਕ ਹੈ ਨਾ ਸੋ ਇਸ ਕਰਕੇ ਮੈਨੂੰ ਚੰਗਾ ਲੱਗ ਰਿਹਾ ਤੁਹਾਨੂੰ ਬਹੁਤ ਦੇਰ ਬਾਅਦ ਮੈਂ ਮਤਲਬ ਇਸ ਇਲਾਕੇ 'ਚ ਆਇਆ ਤੇ ਤੁਸੀਂ ਤਾਂ ਮੈਂ ਤਾਂ ਇਹ ਵੀ ਕਹਿ ਦਿੰਦੇ ਨੇ ਕਹਿੰਦੇ ਤੁਹਾਨੂੰ ਆਉਣ ਦੀ ਲੋੜ ਨਹੀਂ ਮੈਂ ਕਹਿੰਦਾ ਨਹੀਂ ਯਾਰ ਮੈਨੂੰ ਮੈਨੂੰ ਤਾਂ ਆਪਣੇ ਆਪ ਨੂੰ ਬਹੁਤ ਵਧੀਆ ਲੱਗਦਾ ਲੋਕਾਂ ਨੂੰ ਮਿਲ ਕੇ ਜੇ ਮੈਂ ਦੋ ਦੋ ਦਿਨ ਘਰੇ ਰਹਿ ਲਾਂ ਜਾਂ ਦੋ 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 ਚਾਰ ਦਿਨ ਲੋਕਾਂ ਨੂੰ ਨਾ ਮਿਲਾਂ ਮੈਨੂੰ ਐ ਲੱਗਣ ਲੱਗ ਜਾਂਦਾ ਮੈਂ ਧਰਤੀ ਤੇ ਬੋਝਾਂ